ਸੁੱਖੂ ਦੇ ਬੱਚੇ ਦੀ ਤੁਸੀਂ ਤਸਵੀਰਾਂ ਦੇਖੋ ਪਹਿਲਾਂ ਕਿੱਦਾਂ ਦੀਆਂ ਸੀ ਉਦੋਂ ਜਦੋਂ ਇਹ ਬੱਚਾ ਸਾਡੇ ਕੋਲ ਆਇਆ ਸੀ। waheguru ਜੀ, ਦੇਖੋ ਜੀ, ਇਹ ਮਸਾਂ ਹੀ ਪੰਦਰਾਂ ਕਿਲੋ ਦਾ ਭਾਰ ਆ ਬਾਈ ਦਾ ਬੱਚੇ ਦਾ। ਸੁੱਖੂ ਨਾਮ ਆ, ਮਾਨਸੇ ਤੋਂ ਲੈ ਕੇ ਆਏ ਨੇ ਬਾਈ। ਹੇ waheguru ਸੱਚਾ ਪਾਤਸ਼ਾਹ। ਕਿਵੇਂ ਆ ਸੁੱਖੂ? ਓਏ ਸੁੱਖੂ, ਕੀ ਹਾਲ ਨੇ ਸੁੱਖੂ? ਸੁੱਖੂ ਹੁਣ ਬਹੁਤ ਠੀਕ ਆ। ਸੁੱਖੂ ਦੀ ਫਿਜ਼ੀਓਥੈਰੇਪੀ ਹੁੰਦੀ ਹੈ। ਸੁੱਖੂ ਦੇ ਹੱਥ ਦੇਖੋ ਤੁਸੀਂ, ਬਿਲਕੁਲ ਠੀਕ ਹੋ ਚੱਲੇ ਨੇ। ਇੱਧਰਲਾ ਹੱਥ ਵੀ ਸੁੱਖੂ ਦਾ ਬਹੁਤ ਠੀਕ ਆ ਹੁਣ। ਕੀ ਹੋ ਗਿਆ ਮੇਰੇ ਸੁੱਖੂ ਪੁੱਤ ਨੂੰ? ਹੈਂ, ਹੁਣ ਤਾਂ ਸੁੱਖੂ ਪੁੱਤ ਵੱਡਾ ਹੋ ਗਿਆ ਸਾਡਾ, ਹਨਾ? ਕਿਵੇਂ ਆ ਸੁੱਖੂ, ਠੀਕ ਆ? ਉਹ ਠੀਕ ਆ। ਤੇਰੀ ਐ ਤੇਰੀ ਆਪਾਂ ਕਿੱਥੇ ਆ ਗਏ? ਕਿੱਥੇ ਪਾਪਾ ਆ ਜੀ? ਓਏ ਆ ਗਈ, ਆ ਗਿਆ, ਆ ਗਿਆ। ਕੌਣ ਹੈ ਇਹ? ਸੁੱਖੂ ਆ। ਓਏ ਸੁੱਖੂ ਆਇਆ, ਸੁੱਖੂ ਆਇਆ, ਸੁੱਖੂ ਆਇਆ, ਸੁੱਖੂ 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 ਸੁੱਖੂ।
ਹੁਣ ਤਾਂ ਇਹ ਹੱਥ ਨਾਲ ਵੀ ਹੱਥ ਮਿਲਾਉਣ ਲੱਗ ਗਿਆ, ਦੂਜੇ ਹੱਥ ਨਾਲ ਸਹੀ ਹੋ ਗਿਆ, ਸਹੀ ਹੋ ਗਿਆ ਹੁਣ ਇਹ ਹੱਥ।
ਹੱਥ ਮਿਲਾ, ਹੱਥ ਨਾਲ ਹੱਥ ਮਿਲਾ। ਏ ਆ ਹੱਥ ਵੀ ਠੀਕ ਹੋ ਗਿਆ ਸੁੱਖੂ ਦਾ ਹੁਣ। ਤੇ ਆ ਸੁੱਖੂ ਦਾ ਨਿੱਕਾ ਜਿਹਾ ਭਾਈ, ਇਹ ਸੁੱਖੂ ਦਾ ਦੋਸਤ ਆ ਨਿੱਕਾ ਜਿਹਾ, ਹਨਾ ਰਾਜਕੁਮਾਰ? ਸੁੱਖੂ ਦਾ ਦੋਸਤ ਆਇਆ ਵਾ ਸੁੱਖੂ ਦਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸੁੱਖੂ ਦੇ ਬੱਚੇ ਦੀ ਤੁਸੀਂ ਤਸਵੀਰਾਂ ਦੇਖੋ ਪਹਿਲਾਂ ਕਿੱਦਾਂ ਦੀਆਂ ਸੀ ਉਦੋਂ ਜਦੋਂ ਇਹ ਬੱਚਾ ਸਾਡੇ ਕੋਲ ਆਇਆ ਸੀ। ਮਾਨਸੇ ਜ਼ਿਲ੍ਹੇ ਦਾ ਇਹ ਬੱਚਾ ਸਿਰਫ ਤੂੜੀ ਵਾਲੇ ਕਮਰੇ 'ਚ ਮਰਨ ਵਾਸਤੇ ਪਾਇਆ ਹੋਇਆ ਸੀ। ਘਰ ਦੇ ਕੋਨੇ ਤੇ ਇੱਕ ਮੰਜੇ ਦੇ ਉੱਤੇ ਬਾਣ ਦੇ ਤੇ ਇਹਦੇ ਮਰਨ ਦਾ ਇੰਤਜ਼ਾਰ ਕਰ ਰਹੇ ਸੀ ਮਾਂ-ਬਾਪ। ਇੱਕ ਤਾਇਆ ਸੀ ਬਜ਼ੁਰਗ, ਛੜਾ ਸੀ ਜਿਹੜਾ, ਉਹ ਇਹਦੇ ਮੂੰਹ 'ਚ ਮਾੜੀ ਮੋਟੀ ਚਾਹ ਕੋਈ ਦਾਲ ਪਾ ਦਿੰਦਾ ਸੀ, ਜਿਹਦੇ ਕਰਕੇ ਜਿਉਂਦਾ ਸੀ। ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਸੁੱਖੀ ਸੁੱਖੂ ਪੰਦਰਾਂ ਸਾਲਾਂ ਦਾ ਸੀ ਤੇ ਗਿਆਰਾਂ ਕਿਲੋ ਭਾਰ ਸੀ ਸਾਰਾ ਹੀ ਸੁੱਖੂ ਦਾ ਉਦੋਂ। ਤੇ ਅੱਜ ਸਾਡਾ ਸੁੱਖੂ ਆ ਜਿਹੜਾ ਉਹ ਸਤਾਰਾਂ ਸਾਲਾਂ ਦਾ ਹੋ ਗਿਆ ਤੇ ਸੈਂਤੀ ਕਿਲੋ ਭਾਰ ਆ ਸੁੱਖੂ ਦਾ।
ਤੇ waheguru ਕਿਰਪਾ ਕਰੇ, ਇਸ ਬੱਚੇ 'ਚ ਬਹੁਤ ਇੰਪਰੂਵਮੈਂਟ ਆ ਰਹੀ ਆ। ਤੇ ਇਹਨੂੰ ਇਸ ਘਰ 'ਚ ਆਏ ਨੂੰ ਜਿਵੇਂ ਜਿਵੇਂ ਜ਼ਰੂਰਤ ਪਈ, ਉੱਦਾਂ ਮਾਂ ਪਿਓ, ਭੈਣ ਭਰਾ, ਚਾਚੇ ਤਾਏ ਵੀ ਮਿਲਦੇ ਰਹੇ ਨੇ। ਸਭ ਤੋਂ ਪਹਿਲਾਂ ਜਦੋਂ ਇਹ ਆਇਆ ਸੀ, ਦੁਰਗਾ ਭੈਣ ਆਈ ਸੀਗੀ, ਉਹ ਇਹਦੀ ਮੰਮੀ ਬਣ ਗਈ ਸੀਗੀ, ਉਹਨੇ ਇਹਦੀ ਬਹੁਤ ਸੇਵਾ ਕੀਤੀ। ਫਿਰ ਉਸ ਤੋਂ ਬਾਅਦ ਇੱਕ ਵੀਰ ਹੋਰ ਸੀ, ਉਹਨਾਂ ਨੇ ਫਿਰ ਉਸ ਤੋਂ ਬਾਅਦ ਇਹ ਸਾਡੇ ਭਾਈ ਸਾਹਿਬ ਨੇ, ਕੀ ਨਾਮ ਵੀਰ ਜੀ ਤੁਹਾਡਾ?
ਸੰਜੇ।
ਸੰਜੇ ਜੀ। ਸੰਜੇ ਜੀ ਸਾਡੇ ਕੋਲੇ ਆਏ ਸੀ, ਕਾਫੀ ਤਕਲੀਫ ਸੀ ਉਦੋਂ ਇਹ ਵੀ, ਪਰ ਜਿੱਦਾਂ ਜਿੱਦਾਂ ਗੁਰੂ ਦੀ ਕਿਰਪਾ ਹੋਈ ਸੰਜੇ ਜੀ ਠੀਕ ਹੋ ਗਏ। ਸੰਜੇ ਜੀ ਨੇ ਸੁੱਖੂ ਨੂੰ ਸੰਭਾਲਣਾ ਸ਼ੁਰੂ ਕਰਤਾ। ਸੁੱਖੂ ਦੇ ਨਾਲ ਇੰਨੀ ਅਟੈਚਮੈਂਟ ਹੋ ਗਈ ਆ, ਸੁੱਖੂ ਇਹਨੂੰ ਹੁਣ ਆਪਣਾ ਤਾਇਆ ਸਮਝਦਾ ਜਾਂ ਇਹਨੂੰ ਆਪਣਾ ਪਾਪਾ ਸਮਝਦਾ। ਜੇ ਇਹ ਪਰੇ ਹੋ ਜਾਂਦੇ, ਇੱਧਰ ਉੱਧਰ ਚਲੇ ਜਾਂਦੇ ਆ, ਤਾਂ ਸੁੱਖੂ ਰੋਣ ਲੱਗ ਜਾਂਦਾ। ਤੇ ਇਹ ਦੋ ਦਿਨਾਂ ਵਾਸਤੇ ਘਰ ਗਏ ਸੀ। ਕਿੰਨੇ ਦਿਨ ਲਾ ਕੇ ਆਏ ਸੀ?
ਮੈਂ ਤਿੰਨ ਕੁ ਦਿਨ ਲਾਇਆ ਸੀ।
ਤਿੰਨ ਦਿਨ ਲਾ ਆਏ ਸੀ, ਇੱਕ ਦਿਨ ਵੱਧ ਲਾ ਕੇ ਆਏ ਸੀ ਜੀ। ਇਹਨਾਂ ਦਾ ਵੀ ਨਹੀਂ ਲੱਗਿਆ ਘਰੇ ਜਾ ਕੇ,
ਮੈਂ ਵੀ ਫੋਨ ਕਰਦਾ ਰਿਹਾ ਸੀਗਾ।
ਇਹ ਵੀ ਵਾਪਸ ਆ ਗਏ। ਤਾਂ ਇਸੇ ਤਰ੍ਹਾਂ ਇਹ ਰਿਸ਼ਤੇ ਆ ਜਿਹੜੇ ਸਾਡੇ ਕਰਮਾਂ ਦੇ ਆ, ਇਹ ਕਿਸਲੇ ਜਨਮਾਂ ਦੇ ਆ ਕਿਸੇ ਦੇ। waheguru ਕਿਰਪਾ ਕਰਨ ਸੱਚੇ ਪਾਤਸ਼ਾਹ, ਅਸੀਂ ਇਹਨਾਂ ਰਿਸ਼ਤਿਆਂ ਨੂੰ ਨਿਭਾ ਸਕੀਏ। ਅਰਦਾਸ ਕਰਿਓ ਸੁੱਖੂ ਨੂੰ, ਸੁੱਖੂ ਦੇ ਤਾਇਆ ਜੀ, ਅੰਕਲ ਜੀ, ਸੰਜੇ ਜੀ ਨੂੰ ਵੀ waheguru ਤੰਦਰੁਸਤੀਆਂ ਬਖਸ਼ਣ, ਇਹ ਸੁੱਖੂ ਦੀ ਉਸ ਜ਼ਰੂਰਤ ਨੂੰ ਪੂਰਾ ਕਰ ਸਕਣ ਜਿਹਦੇ ਵਿੱਚ ਮਾਂ ਪਿਓ ਆਉਂਦੇ, ਤੇ ਅਸੀਂ ਵੀ ਇਹ ਸੁੱਖੂ ਦੇ ਆਪਣੇ ਬਣ ਸਕੀਏ, ਮਾਂ ਪਿਓ ਬਣ ਸਕੀਏ। ਸੁੱਖੂ ਹੁਣ ਬਹੁਤ ਠੀਕ ਆ। ਫਿਰ ਸੁੱਖੂ ਦੀ ਫਿਜ਼ੀਓਥੈਰੇਪੀ ਹੁੰਦੀ ਹੈ। ਸੁੱਖੂ ਦੇ ਹੱਥ ਦੇਖੋ ਤੁਸੀਂ, ਬਿਲਕੁਲ ਠੀਕ ਹੋ ਚੱਲੇ ਨੇ। ਇੱਧਰਲਾ ਹੱਥ ਵੀ ਸੁੱਖੂ ਦਾ ਬਹੁਤ ਠੀਕ ਆ ਹੁਣ, ਯਾਨੀ ਕਿ ਸੁੱਖੂ ਦੀ ਬਾਡੀ ਦੇ ਵਿੱਚ ਬਹੁਤ ਇੰਪਰੂਵਮੈਂਟ ਆ ਹੁਣ। ਲੱਤਾਂ ਵੀ ਸਿੱਧੀਆਂ ਹੋ ਜਾਂਦੀਆਂ ਸੁੱਖੂ ਦੀਆਂ, ਬੈਠ ਵੀ ਜਾਂਦਾ ਸੁੱਖੂ ਹੁਣ, ਕੁਰਸੀ ਤੇ ਵੀ ਬੈਠਾ ਰਹਿੰਦਾ ਕਿੰਨਾ ਕਿੰਨਾ ਟਾਈਮ।
ਸਿੱਧੀਆਂ ਹੋ ਜਾਂਦੀਆਂ ਬਿਲਕੁਲ।
ਤੇ ਇਹ ਤਾਂ ਹੁਣ ਇੱਥੇ ਕੁਰਸੀ ਤੇ ਬੈਠਾ ਸੀ ਤੇ ਇਹ ਬਾਈ ਸੰਜੇ ਜੀ ਆਏ ਨਹੀਂ ਸੀਗੇ, ਤੇ ਇਹ ਥੋੜਾ ਰੋਣ ਲੱਗ ਗਿਆ। ਮੈਂ ਫੜ ਕੇ ਇਹਨੂੰ ਆਪਣੀ ਗੋਦੀ 'ਚ ਬਿਠਾ ਲਿਆ, ਤੇ ਨਹੀਂ ਤਾਂ ਸੁੱਖੂ ਹੁਣ ਇਕੱਲਾ ਵੀ ਬੈਠ ਜਾਂਦਾ। ਖਾਣਾ ਖਾਣ ਮੌਕੇ ਵੀ ਅੱਗੇ ਕਾਫੀ ਦਿੱਕਤ ਆਉਂਦੀ ਸੀ, ਹੁਣ ਖਾਣਾ ਵੀ ਠੀਕ ਖਾ ਲੈਂਦਾ ਵਾ।
ਹੁਣ ਤਾਂ ਕਹਿੰਦੇ ਬਸ ਤੁਰਨ ਲੱਗ ਜੂਗਾ ਥੋੜੀ ਦੇਰ ਨੂੰ, ਲਾ ਦੇਣਾ ਤੁਰਨ ਹੌਲੀ ਹੌਲੀ।
ਹੁਣ ਹੌਲੀ ਹੌਲੀ ਤੁਰਨ ਲਾ ਦੇਣਾ। ਦੇਖੋ ਸਾਡੇ ਪਰਿਵਾਰ ਦੇ ਜਿਹੜੇ ਆਪਣੇ ਜਜ਼ਬੇ ਆ ਨਾ, ਜਾਂ ਇਹਨਾਂ ਦੀ ਜਿਹੜੀ
ਬਹਿ ਜਾ, ਬਹਿ ਜਾ, ਬਸ ਬਸ।
ਸੋਚ ਆ, ਉਹ ਪੋਜ਼ਿਟਿਵ ਆ। ਸਾਡਾ ਸੁੱਖੂ ਇੱਕ ਦਿਨ ਆਪਣੇ ਪੈਰਾਂ ਤੇ ਤੁਰਨ ਲੱਗ ਜੂ। ਤੁਸੀਂ ਦੇਖੋ ਸੁੱਖੂ ਦੀਆਂ ਲੱਤਾਂ ਜਮਾਂ ਸਿੱਧੀਆਂ ਹੋਣ ਲੱਗ ਗਈਆਂ। ਸੁੱਖੂ ਨੂੰ ਹੁਣ ਉੱਥੇ ਖੜਾ ਵੀ ਕਰਦੇ ਆ। ਸੁੱਖੂ ਦੀ ਉੱਥੇ ਜਦੋਂ ਫਿਜ਼ੀਓਥੈਰੇਪੀ ਦੇ ਵਿੱਚ ਅਨਮੋਲ ਜੀ ਤੇ ਨਵਜੋਤ ਭੈਣ ਐਕਸਰਸਾਈਜ਼ਾਂ ਕਰਾਉਂਦੇ ਆ, ਬਹੁਤ ਇੰਪਰੂਵਮੈਂਟ ਆ ਹੁਣ ਸੁੱਖੂ ਦੇ। ਸੁੱਖੂ ਵਾਸਤੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਾਡੇ ਇਸ ਪੁੱਤ ਨੂੰ ਜਲਦੀ ਜਲਦੀ ਆਪਣੇ ਪੈਰਾਂ ਤੇ ਖੜੇ ਹੋਣ ਦਾ ਬਲ ਬਖਸ਼ਣ। waheguru ਜੀ ਕਾ ਖਾਲਸਾ, waheguru.
waheguru.